ਦੇਰ ਆਏ ਦਰੁਸਤ ਆਏ। ਫਿਲਮ ਸਟਾਰ ਅਮਿਤਾਭ ਬੱੱਚਨ ਨੇ ਆਪਰੇਸ਼ਨ ਸਿੰਦੂਰ ਤੇ ਤੋੜੀ ਚੁੱਪੀ ਔਰ ਪ੍ਰਤੀਕਿਰਿਆ ਵੀ ਉਹਨਾਂ ਨੇ ਜ਼ਾਹਿਰ ਕੀਤੀ ਹੈ। 82 ਸਾਲਾ ਫਿਲਮ ਸਟਾਰ ਅਮਿਤਾਭ ਬੱੱਚਨ ਦਾ ਇੱਕ ਟਵੀਟ ਆਇਆ ਹੈ, ਜਿਸ ਟਵੀਟ ਦੇ ਵਿੱਚ ਉਹਨਾਂ ਨੇ ਆਪਣੇ ਪਿਤਾ ਜੀ ਦੀ ਇੱਕ ਕਵਿਤਾ ਅਗਨੀਪਥ ਦੀਆਂ ਕੁਝ ਲਾਈਨਾਂ ਵੀ ਸ਼ੇਅਰ ਕੀਤੀਆਂ ਨੇ। ਅਮਿਤਾਭ ਬੱੱਚਨ ਨੇ ਕਿਹਾ ਹੈ ਕਿ 22 ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਉਹਨਾਂ ਲੋਕਾਂ ਤੇ, ਉਹਨਾਂ ਨਿਹੱਥੇ ਲੋਕਾਂ ਦੇ ਉੱਪਰ ਆਤੰਕਵਾਦੀਆਂ ਵੱਲੋਂ, ਉਹ ਆਤੰਕਵਾਦੀ ਜਿਹੜੇ ਕਿ ਭਾਰਤ ਦੀ ਸਰਹੱਦ ਦੇ ਉੱਪਰ ਮਦਰਸਿਆਂ ਦੇ ਰੂਪ ਦੇ ਵਿੱਚ ਟ੍ਰੇਨਿੰਗ ਲੈ ਰਹੇ ਨੇ, ਜਿੱਥੇ ਸਿਰਫ ਤਾਂ ਸਿਰਫ ਭਾਰਤ ਨੂੰ ਅੰਦਰੂਨੀ ਤੌਰ ਤੇ ਕਿਸ ਤਰ੍ਹਾਂ ਕਮਜ਼ੋਰ ਕਰਨਾ ਹੈ, ਉੱਥੇ ਆਤੰਕਵਾਦੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਉੱਥੋਂ ਬਕਾਇਦਾ ਤੌਰ ਤੇ ਕੁਝ ਲੋਕ ਹਥਿਆਰਾਂ ਸਮੇਤ ਆਉਂਦੇ ਨੇ, ਭਾਰਤ ਦੀ ਸਰਹੱਦ ਤੇ ਐਂਟਰ ਕਰਦੇ ਨੇ ਔਰ ਭਾਰਤ ਦੀ ਸਰਹੱਦ ਦੀ ਐਂਟਰੀ ਤੋਂ ਬਾਅਦ ਜਿਹੜੇ ਲੋਕ ਅਲੱਗ-ਅਲੱਗ ਸਟੇਟਸ ਤੋਂ ਕਸ਼ਮੀਰ ਦੀਆਂ ਖੂਬਸੂਰਤ ਵਾਦੀਆਂ ਦਾ ਆਨੰਦ ਲੈਣ ਵਾਸਤੇ ਆਪਣੇ ਨਾਲ ਆਪਣੇ ਪਰਿਵਾਰਾਂ ਨੂੰ ਲੈ ਕੇ ਗਏ ਸਨ, ਉਹਨਾਂ ਦੇ 26 ਲੋਕਾਂ ਨੂੰ ਨਿਸ਼ਾਨਾ ਬਣਾਇਆ ਔਰ ਉਹਨਾਂ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਹੈ। ਔਰ ਜਦੋਂ ਮੌਤ ਦੀ ਘਾਟ ਉਤਾਰ ਦਿੱਤਾ ਹੈ ਤਾਂ ਉਸ ਵੇਲਾ ਉਸ ਹਾਲਾਤਾਂ ਨੂੰ ਲੈ ਕੇ ਭਾਰਤ ਦੇ ਵਿੱਚ ਕਾਫੀ ਰੋਸ ਸੀਗਾ, ਕਾਫੀ ਰੋਸ ਸੀਗਾ। ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਆਰਮੀ ਨੇ ਜਿਸ ਤਰ੍ਹਾਂ ਹਿਮਾਕਤ ਕੀਤੀ ਹੈ, ਉੱਥੇ ਦੇ ਆਤੰਕਵਾਦੀਆਂ ਦੇ ਟਿਕਾਣਿਆਂ ਨੂੰ ਨਸ਼ਟ ਕੀਤਾ ਹੈ, ਤਹਿਸ ਨਹਿਸ ਕੀਤਾ ਹੈ, ਇਹ ਆਪਣੇ ਆਪ ਵਿੱਚ ਸਾਡੀ ਭਾਰਤੀ ਸੈਨਾ ਨੂੰ ਸੈਲੂਟ ਹੈ। ਕਿਸ ਤਰ੍ਹਾਂ 100 ਤੋਂ ਵੱਧ ਟ੍ਰੇਨਿੰਗ ਲੈ ਰਹੇ ਆਤੰਕੀਆਂ ਦਾ ਉਹਨਾਂ ਨੇ ਖਾਤਮਾ ਕੀਤਾ ਹੈ ਔਰ ਉਹਨਾਂ ਜਿਸ ਜਗ੍ਹਾ ਬੈਠ ਕੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹ ਬਿਲਡਿੰਗਾਂ ਜਿਹੜੀਆਂ ਸੀ ਉਹਨਾਂ ਨੂੰ ਖੰਡਰ ਦੇ ਰੂਪ ਵਿੱਚ ਆਪਾਂ ਹਰ ਰੋਜ਼ ਵੇਖਦੇ ਹਾਂ ਔਰ ਕਿਸ ਤਰ੍ਹਾਂ ਪਾਕਿਸਤਾਨ ਦੇ ਆਤੰਕਵਾਦੀਆਂ ਨੂੰ ਭਾਰਤੀ ਫੌਜ ਨੇ ਮੂੰਹ ਤੋੜ ਜਵਾਬ ਦਿੱਤਾ ਹੈ। ਹਾਲਾਂਕਿ ਆਪਾਂ ਜੇ ਗੱਲ ਕਰੀਏ ਤਾਂ ਅਮਿਤਾਭ ਬੱੱਚਨ ਸਾਹਿਬ ਦੀ ਇਹ ਜਿਹੜੀ ਸਟੇਟਮੈਂਟ ਹੈ ਕਾਫੀ ਲੇਟ ਆਈ ਹੈ, ਕਿਉਂਕਿ 22 ਅਪ੍ਰੈਲ ਤੋਂ ਬਾਅਦ ਦੇਖੋ ਕਿੱਡੀ ਵੱਡੀ ਜੰਗ ਹੋ ਗਈ ਔਰ ਇਸ ਜੰਗ ਦੇ ਵਿੱਚ ਬਹੁਤ ਸਾਰੇ ਆਤੰਕਵਾਦੀ ਮਾਰੇ ਗਏ। ਭਾਰਤ ਦੇ ਵਿੱਚ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਲੇਕਿਨ ਵੱਡੀ ਗੱਲ ਹੈ ਕਿ ਆਪਰੇਸ਼ਨ ਸਿੰਦੂਰ ਦੇ ਤਹਿਤ ਜੋ ਆਰਮੀ ਨੇ ਹੌਸਲੇ ਬੁਲੰਦ ਕਰਕੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ, ਭਾਰਤੀ ਆਰਮੀ ਨੂੰ, ਬੇਸ਼ੱਕ ਉਹ ਭਾਰਤੀ ਆਰਮੀ ਹੋਵੇ, ਏਅਰ ਫੋਰਸ ਹੋਵੇ ਜਾਂ ਸਾਡੀਆਂ ਬਾਕੀ ਸੈਨਾਵਾਂ ਹੋਣ, ਉਹਨਾਂ ਨੂੰ POSU-NAMA ਚੈਨਲ ਦਾ ਸੈਲੂਟ ਹੈ, ਕਿਉਂਕਿ ਉਹਨਾਂ ਨੇ ਉਹ ਕਰਕੇ ਦਿਖਾਇਆ, ਉਹਨਾਂ ਲੋਕਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ ਜਿਹੜੇ ਲੋਕ ਆਪਣੇ ਦੇਸ਼ ਦੇ ਵਿੱਚ ਬੈਠ ਕੇ ਬੜੀਆਂ ਬੜੀਆਂ ਗੱਲਾਂ ਕਰਦੇ ਸੀ, ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ। ਤੁਸੀਂ ਦੇਖੋ ਕਿ ਉਸ ਤੋਂ ਬਾਅਦ ਉਸ ਦਾ ਹਸ਼ਰ ਕੀ ਹੋਇਆ। ਸੋ ਅਮਿਤਾਭ ਬੱੱਚਨ ਸਾਹਿਬ ਨੇ ਆਪਣੇ ਪਿਤਾ ਦੀ ਇੱਕ ਕਵਿਤਾ ਦੀਆਂ ਮਸ਼ਹੂਰ ਲਾਈਨਾਂ ਜਿਹੜੀਆਂ ਨੇ, ਕਿਉਂਕਿ ਇਹਨਾਂ ਦੇ ਪਿਤਾ ਜੀ ਬਹੁਤ ਬਾਕਮਾਲ ਲੇਖਕ ਸੀ ਕਵੀ ਹਰਵੰਸ਼ ਰਾਏ ਬੱਚਨ ਜੀ, ਔਰ ਅਗਨੀਪਥ ਉਹਨਾਂ ਦੀ ਇੱਕ ਕਵਿਤਾ ਜਿਹੜੀ ਬਾ ਕਮਾਲ ਹੈ, ਔਰ ਕਈ ਵਾਰੀ ਅਮਿਤਾਭ ਬੱੱਚਨ ਨੇ ਉਸ ਅਗਨੀਪਥ ਨੂੰ ਮਤਲਬ ਪ੍ਰੋਗਰਾਮਾਂ ਦੇ ਵਿੱਚ ਸ਼ੇਅਰ ਕੀਤਾ ਹੈ। ਅਗਨੀਪਥ ਦੀਆਂ ਉਹ ਲਾਈਨਾਂ ਕਿ ਤੁਸੀਂ ਕਦੇ ਨਹੀਂ ਰੁਕੋਗੇ, ਤੁਸੀਂ ਕਦੇ ਪਿੱਛੇ ਨਹੀਂ ਹਟੋਗੇ, ਤੁਸੀਂ ਕਦੇ ਨਹੀਂ ਝੁਕੋਗੇ, ਸਹੁੰ ਖਾਓ, ਸਹੁੰ ਖਾਓ, ਅਗਨੀਪਥ, ਅਗਨੀਪਥ, ਅਗਨੀਪਥ। ਸੋ ਦੋਸਤੋ, ਇਹ ਸਤਰਾਂ ਨੇ ਜਿਨ੍ਹਾਂ ਸਤਰਾਂ ਨੂੰ ਅਮਿਤਾਭ ਬੱੱਚਨ ਨੇ ਬਹੁਤ ਵਾਰ ਪ੍ਰੋਗਰਾਮਾਂ ਦੇ ਵਿੱਚ ਸ਼ੇਅਰ ਕੀਤਾ ਹੈ। ਦੂਜੇ ਪਾਸੇ ਜੇ ਗੱਲ ਕਰੀਏ ਤਾਂ ਭਾਰਤੀ ਆਰਮੀ ਨੇ ਜਿਸ ਤਰ੍ਹਾਂ ਮੂੰਹ ਤੋੜ ਜਵਾਬ ਦਿੱਤਾ ਹੈ, ਉਹ ਇੱਕ ਆਪਣੇ ਆਪ ਵਿੱਚ ਮਿਸਾਲ ਹੈ, ਉਸ ਨੂੰ ਕਦੇ ਵੀ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਸੋ ਅਮਿਤਾਭ ਬੱੱਚਨ ਸਾਹਿਬ, ਤੁਸੀਂ ਦੇਰ ਆਏ ਹੋ, ਦਰੁਸਤ ਆਏ ਹੋ। ਤੁਹਾਡੀ ਇਸ ਸਟੇਟਮੈਂਟ ਨੂੰ ਅੱਜ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਕੀਤਾ ਜਾ ਰਿਹਾ ਹੈ ਔਰ ਤੁਸੀਂ ਦੇਖੋ ਕਿ 4-5 ਦਿਨ ਇਹ ਜਿਹੜੀ ਲਗਾਤਾਰ ਖਿੱਚੋਤਾਣ ਰਹੀ ਹੈ ਦੋਨਾਂ ਮੁਲਕਾਂ ਦੇ ਵਿੱਚ, ਉਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਸਾਰਾ ਹੀ ਕੁਝ ਹੋਇਆ ਹੈ। ਲੇਕਿਨ ਬਹੁਤ ਸਾਰੇ ਫਿਲਮ ਸਟਾਰ ਨੇ, ਬਹੁਤ ਸਾਰੇ ਕ੍ਰਿਕਟਰ ਨੇ ਜਿਨ੍ਹਾਂ ਨੇ ਇਸ ਹਮਲੇ ਨੂੰ, ਜਿਹਦੇ ਵਿੱਚ 26 ਲੋਕ ਮਾਰੇ ਗਏ ਨੇ, ਉਸ ਹਮਲੇ ਨੂੰ ਲੈ ਕੇ ਨਿੰਦਾ ਵੀ ਕੀਤੀ ਹੈ। ਤੁਸੀਂ ਸੀਨੀਅਰ ਹੋ, ਲੇਕਿਨ 82 ਸਾਲ ਦੀ ਉਮਰ ਦੇ ਵਿੱਚ ਤੁਸੀਂ ਇਹ ਟਵੀਟ ਕੀਤਾ, ਸਾਨੂੰ ਬਹੁਤ ਚੰਗਾ ਲੱਗਾ। ਲੇਕਿਨ ਕੋਸ਼ਿਸ਼ ਕਰਿਆ ਕਰੋ ਭਵਿੱਖ ਦੇ ਵਿੱਚ ਜੇਕਰ ਕੋਈ ਇਸ ਤਰ੍ਹਾਂ ਦੀ ਮਾੜੀ ਘਟਨਾ ਕਿਸੇ ਵੀ ਦੇਸ਼ ਵਿੱਚ ਹੁੰਦੀ ਹੋਵੇ ਤੇ ਸਾਨੂੰ ਇਨਸਾਨੀਅਤ ਦੇ ਨਾਤੇ ਇਹ ਸਾਰਾ ਕੁਝ ਜਿਹੜਾ ਹੈ ਉਹ ਬਤੌਰ ਇਨਸਾਨ ਹੋਣ ਦੇ ਨਾਤੇ ਸਾਨੂੰ ਹਮਦਰਦੀ ਜ਼ਰੂਰ ਪ੍ਰਗਟਾਉਣੀ ਚਾਹੀਦੀ ਹੈ। ਸੋ ਦੋਸਤੋ, ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਸ਼ਾਂਤੀ ਜਿਹੜੀ ਜੰਗ ਹੈ ਉਹ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ, ਕਿਉਂਕਿ ਸ਼ਾਂਤੀ ਪ੍ਰਿਯ ਦੇਸ਼ ਹੈ ਸਾਡਾ ਭਾਰਤ। ਇਹ ਹਮੇਸ਼ਾ ਮੁਲਕ ਜਿਹੜੇ ਨੇ, ਗੁਆਂਢੀ ਮੁਲਕ ਨੇ, ਉਹਨਾਂ ਦੇ ਨਾਲ ਬੜੇ ਅੱਛੇ ਸੰਬੰਧ ਕਾਇਮ ਕਰਦੇ ਨੇ, ਦੋਸਤਾਨਾ ਕਰਦੇ ਨੇ। ਹਾਂ, ਜੇਕਰ ਸਾਡੀ ਆਰਮੀ ਨੂੰ ਕੋਈ ਅੱਖਾਂ ਦਿਖਾਉਂਦਾ ਹੈ ਤਾਂ ਫਿਰ ਸਾਡੀ ਆਰਮੀ ਉਹਨਾਂ ਅੱਖਾਂ ਨੂੰ ਕੱਢਣਾ ਵੀ ਜਾਣਦੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।